ਇਹ ਆ ਜੀ ਕੈਮਰਾ, ਉਹ ਇਹ ਵੱਡਾ ਕੈਮਰਾ ਸਾਰਾ 1930 ਵੇਲੇ ਦਾ, ਤੇ ਇੱਧਰ ਲੈਂਜ ਲੱਗਦਾ ਸੀਗਾ ਜੀ ਇਹਦੇ, ਤੇ ਇੱਧਰਲੇ ਪਾਸਿਓਂ ਜਿਹੜੀ ਹੈਗੀ ਫੋਟੋ ਉਹ ਦਿਸ ਰਹੀ ਸੀਗੀ, ਤੇ ਵਿਚਾਲੇ ਇੱਥੇ ਇਹਦੇ ਨੈਗੇਟਿਵ ਪੈਂਦਾ ਸੀਗਾ। ਉਹ ਇੱਕ ਵਾਰੀ ਚੱਲਦਾ ਹੁੰਦਾ ਸੀ ਜਿਹੜਾ ਬੱਲਬ।
ਇੱਕ ਫੋਟੋ ਖਿੱਚਦਾ ਹੁੰਦਾ ਸੀ, ਫਲੈਸ਼ ਮਾਰਦਾ ਹੁੰਦਾ ਸੀ, ਬੱਲਬ ਹੋ ਜਾਂਦਾ, ਫਿਰ ਦੁਬਾਰੇ ਬੱਲਬ ਨਵਾਂ
ਇੱਥੇ ਲੱਗਿਆ ਹੁੰਦਾ ਸੀ।
ਇਹ ਚ ਬੱਲਬ, ਇਹ ਇੱਕ ਫੋਟੋ ਖਿੱਚ ਕੇ ਉਸ ਤੋਂ ਬਾਅਦ ਬਸ ਬੱਲਬ ਬਦਲਣਾ ਪੈਣਾ ਹੈ ਨਾ। ਲਓ ਜੀ।
ਇਹ ਸਾਰੇ ਖੋਲ ਦੇ।
ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ 16 ਅਗਸਤ ਸਾਲ 2025। ਜਿਵੇਂ ਕਿ ਤੁਹਾਨੂੰ ਪਤਾ ਵੀ ਪੰਜਾਬ ਨੂੰ ਮੇਲਿਆਂ ਕਰਕੇ ਵੀ ਜਾਣਿਆ ਜਾਂਦਾ ਹੈਗਾ। ਮੇਲੇ ਜਿਵੇਂ ਕਿ ਮਾਘੀ ਦਾ ਮੇਲਾ ਹੋ ਗਿਆ ਜੀ, ਹੋਲੇ ਮਹੱਲੇ ਦਾ ਮੇਲਾ ਹੋ ਗਿਆ, ਆਪਣੇ ਰਾਏਕੋਟ ਦਾ ਮੇਲਾ ਹੋ ਗਿਆ ਜੀ, ਛਪਾਰ ਦਾ ਮੇਲਾ ਹੋ ਗਿਆ, ਬਹੁਤ ਮਸ਼ਹੂਰ ਮੇਲੇ ਨੇ। ਉਸੇ ਤਰ੍ਹਾਂ ਹੀ ਇਹਨਾਂ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਹੈਗਾ ਜੀ ਫੋਟੋਗ੍ਰਾਫਰਾਂ ਦਾ ਮੇਲਾ। ਤੇ ਇਹ ਜਿਹੜਾ ਮੇਲਾ ਹੈਗਾ ਜੀ, ਇਹ ਲੱਗਿਆ ਹੈਗਾ ਜੀ ਅੱਜ ਸੋਨਾ ਗ੍ਰੈਂਡ ਦੇ ਵਿੱਚ, ਮੁੱਲਾਪੁਰ ਤੋਂ ਜਿਹੜਾ ਜਗਰਾਉਂ ਨੂੰ ਜਾਂਦੇ ਹੈਗੇ ਆਪਾਂ, ਉਹ ਰੋਡ ਤੇ ਪੈਲਸ ਹੈ ਜੀ। ਤੇ ਇਹਦੇ ਵਿੱਚ ਕੀ ਕੁਝ ਹੁੰਦਾ ਗਾ ਇਸ ਮੇਲੇ ਦੇ ਵਿੱਚ? ਆਮ ਮੇਲਿਆਂ ਦੇ ਵਿੱਚ ਚੰਡੋਲ ਹੁੰਦੇ ਨੇਗੇ, ਝੂਟੇ ਹੁੰਦੇ ਨੇਗੇ ਤੇ ਹੋਰ ਬਹੁਤ ਸਾਰੀਆਂ ਜਵਾਕਾਂ ਦੇ ਖੇਡਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਤੇ ਜਿਹੜਾ ਇਹ ਫੋਟੋਗ੍ਰਾਫਰਾਂ ਦਾ ਮੇਲਾ, ਇਹਦੇ ਵਿੱਚ ਕੀ ਹੋਊਗਾ ਜੀ, ਤੇ ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ, ਬਹੁਤ ਹੀ ਜ਼ਿਆਦਾ ਵਧੀਆ ਹੋਣ ਵਾਲੀ ਆ। ਐਂਡ ਤੱਕ ਦੇਖਿਓ ਵੀਡੀਓ ਨੂੰ, ਤੇ ਜੇ ਚੰਗੀ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ। ਇਹ ਚੱਲੀ ਜੀ ਆਪਣੀ ਟੀਮ ਸਾਰੀ, ਤੇ ਨਾਲ ਉਸਮਾਨ ਵੀ ਆ ਗਿਆ ਅੱਜ, ਕਹਿੰਦਾ ਮੈਂ ਵੀ ਦੇਖਣਾ ਗਾ ਇਹ ਮੇਲਾ। ਸੋ ਐਵੇਂ ਦਾ ਜੀ ਮਾਹੌਲ, ਢੋਲ ਨਾਲ ਸਵਾਗਤ ਹੈ ਜੀ ਪੂਰਾ। ਤੇ ਸਾਹਮਣੇ ਆ ਗਏ ਜੀ ਨਿਕੋਨ ਤੇ ਕੈਨਨ ਦੇ ਪੋਸਟਰ। ਸੋ ਇਹ ਫਲੈਕਸਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ ਸਾਰੀਆਂ ਇੱਥੇ, ਜਿਹੜੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਹੈਗੀ ਜੀ, ਤੇ ਉਹਦੀ ਜਿਹੜੀ ਟੀਮ ਆ ਗਈ, ਪ੍ਰਬੰਧਕ ਨੇ ਤੇ ਪੂਰੇ ਪੰਜਾਬ ਦੀ ਟੀਮ ਆ, ਅਲੱਗ-ਅਲੱਗ ਜ਼ਿਲ੍ਹਿਆਂ ਦੀਆਂ ਜਿਹੜੀਆਂ ਟੀਮਾਂ ਨੇਗੀਆਂ, ਉਹਨਾਂ ਸਾਰਿਆਂ ਦੇ ਇੱਥੇ ਪੋਸਟਰ ਲੱਗੇ ਹੋਏ ਨੇਗੇ ਜੀ।
Sardar Jai Kishan Rori, deputy speaker Punjab, Sardar Gurnam Singh Sherpur, president of India, Sardar Jujhar Singh Sandhu, president Punjab, Sardar Randhir Singh Phagguwal, ex president Punjab. ਸੋ ਇਸ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੁੱਖ ਪ੍ਰਬੰਧਕ ਨੇਗੇ, ਇਹ ਉਹਨਾਂ ਦੀਆਂ ਤਸਵੀਰਾਂ ਨੇ। ਤੇ ਅੱਗੇ ਆ ਫਲੈਕਸੀਆਂ ਵਗੈਰਾ ਸਾਰੇ ਲੱਗੀਆਂ ਹੋਈਆਂ ਨੇਗੀਆਂ। ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂਗੇ, ਅੰਦਰ ਕੀ ਮਾਹੌਲ ਚਾਲ ਆ ਤੇ ਖਾਣ ਪੀਣ ਦਾ ਜਿਹੜਾ ਪ੍ਰੋਗਰਾਮ ਆ ਉਹ ਇੱਧਰਲੇ ਪਾਸੇ ਹੈਗਾ, ਇੱਧਰ ਵੀ ਆਪਾਂ ਤੁਹਾਨੂੰ ਲੈ ਕੇ ਆਵਾਂਗੇ। ਤੇ ਲਓ ਜੀ, ਪਹੁੰਚ ਗਏ ਆਪਾਂ ਅੰਦਰ ਤੇ ਸਾਹਮਣੇ ਖੜੇ ਨੇ ਜੀ ਪ੍ਰਧਾਨ ਸਾਹਿਬ ਜੁਝਾਰ ਸਿੰਘ ਜੀ ਤੇ ਐਕਸ ਪ੍ਰੈਜ਼ੀਡੈਂਟ ਰਣਧੀਰ ਸਿੰਘ ਜੀ। ਐਂਟਰੀ ਹੋ ਗਈ ਆ ਆਪਣੀ ਤੇ ਆਪਾਂ ਨੂੰ ਆਹ ਟੈਗ ਦੇਤੇ ਨਾਲ, ਤੇ ਇਹ ਲਾ ਕੇ ਆਪਾਂ ਇੱਥੇ ਟੰਗ ਲਏ, ਲਾ ਕੇ ਰੱਖਾਂਗੇ ਉਰੇ। ਤੇ ਲਓ ਜੀ, ਇਹ ਦੇਖੋ ਪੁਰਾਣੇ ਕੈਮਰੇ, ਕਿਹੜੀ ਸਦੀ ਦਾ ਹੈਗਾ ਇਹ? ਬਹੁਤ ਪੁਰਾਣੇ ਕੈਮਰੇ ਨੇਗੇ ਇਹ ਵੀ।
ਹਾਂਜੀ ਸਰ। ਯਾਰ, ਪਿੱਛੇ ਹੁਣ ਥੋੜਾ ਜਿਹਾ। ਹਾਂਜੀ ਹਾਂਜੀ, ਸਾਂਭ ਕੇ ਰੱਖੇ ਆ ਜੀ। ਪੁਰਾਣੇ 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 ਉਹ ਸਾਰਾ ਅੱਗੇ ਦੱਸਣਗੇ ਜਰਾ, ਮੈਂ ਤਾਂ ਮੈਨੂੰ ਇੰਨੀ ਨੌਲੇਜ
ਕਿੰਨੇ ਕੁ ਪੁਰਾਣੇ ਨੇਗੇ ਜੀ? ਇਹ ਕਿਹੜੇ ਹੈਗੇ?
ਇਹ 120 ਤੇ ਐਡਾ ਵੱਡਾ ਪ੍ਰਿੰਟ ਪੈਂਦਾ ਉੱਪਰ ਤੋਂ ਦੇਖ ਕੇ ਮਿਲਦਾ।
ਕਿੰਨੇ ਦੇ ਚਲਾਇਆ ਸੀਗਾ ਤੁਸੀਂ ਇਹ?
ਇਹ ਮੇਰੇ ਉਸਤਾਦ ਕੋਲੇ ਸੀਗਾ ਜਦੋਂ ਉਦੋਂ ਚੱਲਦੇ ਨਹੀਂ ਸੀ, ਊਂ ਪਿਆ ਸੀ ਉਹਨਾਂ ਕੋਲ।
ਇਹ ਤਾਂ ਫਿਰ 55 60 ਉਹ ਟਾਈਮ ਦਾ ਹਨਾ, 1950 55 47 ਵੇਲੇ ਦੇ ਹੈਗੇ ਤਾਂ।
ਆ ਗਏ ਜੀ, ਇਹਨਾਂ ਨੂੰ ਦੱਸੋ।
ਇਹ ਤਾਂ 47 ਵੇਲੇ ਦੇ ਨੇ ਕੈਮਰੇ। ਆਹ ਸਾਰਿਆਂ ਨਾਲੋਂ ਪੁਰਾਣਾ ਲੱਗਦਾ ਹਨਾ।
ਆਹ ਤਾਂ ਸਾਰਿਆਂ ਨਾਲੋਂ ਪੁਰਾਣਾ, ਆਹ ਬਹੁਤ ਪੁਰਾਣੇ ਨੇ ਕੈਮਰੇ।
ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਸਾਰੇ ਸਾਂਭੇ ਹੋਏ ਨੇਗੇ ਜੀ?
ਹਾਂਜੀ ਹਾਂਜੀ, ਇਹ 2 ਮਿੰਟ ਹੋਰ ਦੇ ਦਿਓ, ਤੁਹਾਨੂੰ ਇਹਨਾਂ ਦੇ ਸਭ ਦੇ ਦਾਦਾ ਜੀ ਕੱਢ ਕੇ ਦਿਖਾਣਾ, 2 ਮਿੰਟ ਦੇ ਦਿਓ ਬਸ।
ਅੱਛਾ ਜੀ, ਇਹ ਕਿੰਨੇ ਕੁ ਪੁਰਾਣੇ ਨੇਗੇ ਜੀ ਵੈਸੇ?
ਇਹ ਸਰ, ਇਹ 1902 ਦਾ ਹੈ।
ਠੀਕ ਹੈ ਜੀ।
ਇਹ ਆਹ ਦੇਖੋ, ਪੈਟਰਨ ਦੇਖੋ ਇਹਦਾ, 1902।
ਆਹ ਕੈਮਰਾ। ਠੀਕ ਹੈ ਜੀ।
ਉਹ 1909 ਦਾ।
ਅੱਛਾ ਜੀ।
ਠੀਕ ਹੈ ਜੀ, ਇਹ ਕਾਮਾਗਾਟਾ ਮਾਰੂ ਵਾਲੇ ਦਾ ਹੈ, ਟਾਈਮ ਦੇ ਹੈ।
ਇਹ ਕਾਮਾਗਾਟਾ ਮਾਰੂ ਵਾਲਾ ਟਾਈਮ ਸੀ ਜਿਹੜਾ, ਉਹ ਟਾਈਮ ਦੇ ਕੈਮਰੇ ਨੇਗੇ ਇਹ 1902 1909।
ਸਭ ਦੇ
ਤੇ ਇੱਕ ਇਹਨਾਂ ਦੇ ਸਾਰਿਆਂ ਦੇ ਪੁਰਾਣੇ, ਸਭ ਤੋਂ ਪੁਰਾਣਾ ਕੈਮਰਾ ਜਿਹੜਾ ਇਹਨਾਂ ਕੈਮਰਿਆਂ ਦੇ ਦਾਦਾ ਜੀ, ਉਹ ਵੀ ਦਿਖਾਉਣੇ ਆ। ਤੇ ਆਹ ਕੈਮਰੇ ਤੁਸੀਂ ਰੀਲਾਂ 'ਚ ਦੇਖੇ ਹੋਣਗੇ ਬਹੁਤ, ਹੁਣ ਰੀਲਾਂ ਚੱਲਦੀਆਂ ਨੇਗੀਆਂ, ਅੰਗਰੇਜ਼ ਗੋਰਾ ਬਣਾਉਂਦਾ ਕਿ ਰੀਲਾਂ, ਉਹਦੇ 'ਚ ਦੇਖੇ ਹੋਣੇ ਹੈਗੇ ਇਹ ਕੈਮਰੇ ਤੁਸੀਂ। ਸੋ ਇਹ ਕੈਮਰੇ ਬਾਈ ਉਹਨਾਂ ਨੇ ਸਾਰੇ ਸਾਂਭ ਕੇ ਰੱਖੇ ਹੋਏ ਨੇਗੇ ਉਰੇ। ਤੇ ਹੁਣ ਤਾਂ ਚੱਲ ਪਈਆਂ ਏਡੀ ਚੱਲ ਪਈ, ਸਪੀਡ ਲਾਈਟਾਂ ਚੱਲ ਪਈਆਂ, ਪਹਿਲਾਂ ਆਹ ਹੁੰਦੀਆਂ ਸੀਗੀਆਂ, ਆਹ ਫਲੈਸ਼ ਐਵੇਂ ਹੁੰਦੀ ਸੀ ਪਹਿਲਾਂ। ਇਹ ਨੈਗੇਟਿਵ ਵਾਲੇ ਕੈਮਰੇ ਹੈਗੇ ਸਾਰੇ, ਸਾਰੇ ਨੈਗੇਟਿਵ ਵਾਲੇ ਆ। ਉਹ ਇੱਕ ਵਾਰੀ ਚੱਲਦਾ ਹੁੰਦਾ ਸੀ ਜਿਹੜਾ ਬੱਲਬ।
ਇੱਕ ਫੋਟੋ ਖਿੱਚਦਾ ਹੁੰਦਾ ਸੀ, ਫਲੈਸ਼ ਮਾਰਦਾ ਹੁੰਦਾ ਸੀ, ਬੱਲਬ ਚੱਲ ਜਾਂਦਾ, ਫਿਰ ਦੁਬਾਰੇ ਬੱਲਬ ਨਵਾਂ ਲੱਗਦਾ।
ਇਹ ਚ ਬੱਲਬ, ਇਹ ਇੱਕ ਫੋਟੋ ਖਿੱਚ ਕੇ ਉਹ ਤੋਂ ਬਾਅਦ ਬਸ ਬੱਲਬ ਬਦਲਣਾ ਪੈਣਾ ਹੈ ਨਾ। ਲਓ ਜੀ,
ਇਹ ਸਾਰੇ ਖੋਲ ਦਿਓ ਪਲੀਜ਼।
ਆਹ ਲਓ, ਆਹ ਕੈਮਰਾ ਦੇਖੋ ਕਿੱਡਾ, ਐਲਬਮ ਵਾਲਾ ਟੱਚ ਹੀ ਨਹੀਂ ਸੀ ਹੁੰਦਾ ਜਿਹਾ ਜਿਹਾ ਪਹਿਲਾਂ, ਉਹ ਜਿਹਾ ਹੈਗਾ।
ਉਹੀ ਹੈ।
ਐਵੇਂ ਹੁੰਦਾ ਸੀਗਾ ਜੀ ਇਹ ਫਿੱਟ ਕੈਮਰਾ ਦੇਖੋ।
ਬਾਬਾ ਜੀ ਫੜੋ। ਹਾਂ, ਮਕੈਨਿਜ਼ਮ ਦੇਖੋ ਸਰ, ਬੱਚੇ ਨੂੰ ਇੱਧਰ ਲਿਆਓ,
ਇੱਧਰ ਦੀ ਸਮਾਨ ਇੱਧਰ ਦੀ ਦੇਖਾ ਕਿਆ ਦੇ ਐਵੇਂ ਹੁੰਦਾ ਸੀਗਾ ਇਹ।
ਹਾਂ, ਮਕੈਨਿਜ਼ਮ ਦੇਖੋ ਇਹਦਾ, ਜਿੱਥੇ ਫਿਕਸ ਕਰਨਾ ਉੱਥੇ ਲੌਕ ਕਰ ਦਿਓ, ਨਹੀਂ ਤਾਂ ਪੂਰਾ ਘੁੰਮੇਗਾ ਇਹ। ਇਹ ਵੈਗੈਸਵਰੀ ਕੈਮਰਾ ਨੇ, ਇਹਦੇ 'ਚ ਪਲੇਟ ਪੈਂਦੀ ਸੀ ਸ਼ੀਸ਼ੇ ਦੀ। ਪਹਿਲੇ ਫੋਟੋਗ੍ਰਾਫਰ ਨੂੰ ਫੋਟੋਗ੍ਰਾਫਰ ਨਹੀਂ ਕਹਿੰਦੇ ਸੀ, ਫੋਟੋ ਕੈਮਿਸਟ ਕਹਿੰਦੇ ਸੀਗੇ। ਕਿਉਂ ਕੈਮਿਸਟ ਕਿਉਂ ਕਹਿੰਦੇ ਸੀ? ਕਿਉਂਕਿ ਉਹਦੇ 'ਚ ਕੈਮੀਕਲ ਯੂਜ਼ ਹੁੰਦੇ ਸੀਗੇ। ਫੋਟੋਗ੍ਰਾਫੀ ਜਿਹੜੀ ਮੇਨ ਸੀ ਨਾ ਜੀ, ਉਹ ਸਟੂਡੀਓ ਫੋਟੋਗ੍ਰਾਫੀ ਹੁੰਦੀ ਸੀਗੀ। ਇਹ ਫੀਲਡ ਕੈਮਰਾ ਹੈ, ਇਹਦੇ ਸਟੂਡੀਓ ਫੋਟੋਗ੍ਰਾਫੀ ਤੇ ਜਿਵੇਂ ਪੋਰਟਰੇਟ ਵੀ ਖਿੱਚਣਾ ਹੈ, ਜਿਵੇਂ ਨਾਈਆਂ ਕੋਲ ਨਹੀਂ ਹੁੰਦੀ ਸੀ, ਉਹ ਪਿੱਛੇ ਲਾ ਕੇ ਵੀ ਸਿਰ ਵੀ ਨਾ ਹਿੱਲੇ, ਕਿਉਂਕਿ ਇਹਦਾ ਬਹੁਤ ਲੈਂਸ ਜਿਹੜਾ ਦਿਖਾਵਾਂਗਾ ਤੁਹਾਨੂੰ ਮੈਂ, ਬਹੁਤ ਸੈਂਸਿਟਿਵ ਲੈਂਸ।
ਮੈਂ ਕਹਿੰਦੇ ਹੁੰਦੇ ਨੇ।
ਪਕੜੋ ਬਾਬਾ ਜੀ, ਚਲੋ ਇਹਨੂੰ ਲੌਕ ਕਰ ਲਿਓ ਬਾਬਾ ਜੀ। Thank you ਜੀ, ਬੜੀ ਮਿਹਰਬਾਨੀ। ਉੱਥੇ ਟੱਕ ਹੋਏਗਾ, ਉੱਥੇ ਲੱਗੇਗਾ, ਨਹੀਂ ਲੱਗੇਗਾ।
ਇਹ ਕਿਹੜੇ ਸੰਨ ਦਾ ਕੈਮਰਾ ਜੀ?
ਇਹ ਸਰ ਹੋਏਗਾ 1930 ਤੋਂ ਲੈ ਕੇ ਆਸ-ਪਾਸ ਦਾ ਹੋਏਗਾ। ਇਹ ਤਾਂ ਸਰ ਇੱਥੋਂ ਬਣ ਕੇ, ਕੇਰਲਾ ਤੋਂ ਬਣ ਕੇ ਬਾਹਰ ਜਾਂਦਾ ਸੀ ਕੈਨੇਡਾ, ਉੱਥੋਂ ਇਹ ਸਟੈਂਪ ਲੱਗ ਕੇ ਆਉਂਦੇ ਸੀ।
1930 ਦਾ। ਅੱਛਾ ਅੱਛਾ।
ਚੁੱਪ ਕਰਕੇ ਰੱਖਣਾ ਪਿੱਛੇ, ਇਹਨੂੰ ਸਾਈਡ ਤੇ ਰੱਖ ਲਓ ਇੱਧਰ।
ਇਹ ਲੈਂਜ ਆ ਗਿਆ ਜੀ ਇਹ ਕੈਮਰੇ ਦਾ।
ਹਾਂਜੀ, ਲੈਣ
ਉਹ ਜੀ
ਸਰ ਇੱਕ ਵੀਡੀਓ ਮੈਨੂੰ ਵੀ ਸ਼ੇਅਰ ਕਰ ਦੋਗੇ ਜੇ ਬੁਲਾਉਣ ਮੈਨੂੰ?
ਕਰ ਦਾਂਗੇ ਜੀ।
ਤੁਹਾਨੂੰ ਬਲੌਗਰ ਪਾਊਗਾ ਬਲੌਗ ਤੇ।
ਹਾਂ, ਨਹੀਂ ਵੈਸੇ ਵੀ ਅਲੱਗ ਤੋਂ ਮੇਰਾ ਆਪਣਾ YouTube channel ਹੈ, ਉਧਰ ਵੀ ਫਿਰ ਯੂਜ਼ ਕਰ ਲਾਂਗੇ।
ਲਓ ਜੀ, ਠੀਕ ਹੈ।
ਲਓ, ਆਹ ਲੈਂਜ ਲੱਗਦਾ ਜੀ ਤੇ ਆਹ ਖੁੱਲ ਗਿਆ ਕੈਮਰਾ।
ਬਾਬਾ ਜੀ, ਬਰਸ਼ ਲਿਆਓ, ਬਰਸ਼।
ਹੁਣ ਲੱਗੂਗਾ ਜੀ ਲੈਂਜ ਇਹ। ਇਹ ਲਓ ਜੀ।
ਹਾਂ ਹਾਂ ਹਾਂ, ਠੀਕ ਆ। ਹਾਂ, ਵਧੀਆ।
ਸਾਈਜ਼ ਦੇਖੋ ਯਾਰ ਕੈਮਰੇ ਦਾ ਤੁਸੀਂ ਕਿੱਡਾ ਗਿਆ ਯਾਰ।
ਵਿਊ ਦੇਖੋ।
ਕਿ ਜਾਂ ਕੱਲਾ ਵੀਡੀਓ ਸੀਗਾ ਇਹ?
ਆ ਦੇਖੋ, ਨਾ ਨਾ, ਇਹ ਸਿਰਫ ਫੋਟੋ। ਆ ਦੇਖੋ, 1, 2, 3, 4 ਹੋ ਗਈ ਫੋਟੋ।
ਬਸ ਠੀਕ, ਉਹ ਨੈਗੇਟਿਵ ਤੇ ਛਾਪ ਜਾਣੀ ਹੈ।
ਕਲੋਜ਼ ਹੋ ਗਈ, ਉਸ ਤੋਂ ਬਾਅਦ ਜਾਂ
ਠੀਕ ਹੈ। ਆ ਲਾ ਮੂਹਰੋਂ ਲਾਹਿਓ ਢੱਕਣ ਜੀ ਉਹਦਾ, ਉਧਰੋਂ ਲੈਂਜ ਦਾ ਜੀ।
ਇੱਕ ਮਿੰਟ, ਤੁਹਾਨੂੰ ਵਿਊ ਵੀ ਦਿਖਾ ਦੇਣਾ, 2 ਮਿੰਟ ਦਿਓ ਮੈਨੂੰ।
ਉਹ ਇਹ ਆ ਜੀ ਕੈਮਰਾ, ਉਹ ਇਹ ਵੱਡਾ ਕੈਮਰਾ ਸਾਰਾ 1930 ਵੇਲੇ ਦਾ, ਤੇ ਇੱਧਰ ਲੈਂਜ ਲੱਗਦਾ ਸੀਗਾ ਜੀ ਇਹਦੇ, ਤੇ ਇੱਧਰਲੇ ਪਾਸਿਓਂ ਜਿਹੜੀ ਹੈਗੀ ਫੋਟੋ ਉਹ ਦਿਸ ਰਹੀ ਸੀਗੀ, ਤੇ ਵਿਚਾਲੇ ਇੱਥੇ ਇਹਦੇ ਨੈਗੇਟਿਵ ਪੈਂਦਾ ਸੀਗਾ, ਤੇ ਉਹ ਲੈਂਜ ਦਾ ਜਿਹੜਾ ਢੱਕਣ ਹੈਗਾ ਉਹ 2-3 ਸਕਿੰਟ ਲਈ ਖੋਲ੍ਹਦੇ ਸੀਗੇ ਤੇ ਫੋਟੋ ਜਿਹੜੀ ਉਹ ਨੈਗੇਟਿਵ ਤੇ ਛਪ ਜਾਂਦੀ ਸੀਗੀ। ਐਵੇਂ ਹੀ ਹੈ ਨਾ ਜੀ ਇਹ?
ਹਾਂਜੀ।
ਠੀਕ ਆ ਜੀ। ਉਹ ਪਲੇਟ ਕੈਮਰਾ ਕਹਿੰਦੇ ਨੇਗੇ ਜੀ ਇਹ ਕੈਮਰੇ ਨੂੰ। ਸੋ ਐਵੇਂ ਦੀ ਗੱਲਬਾਤ ਹੈ ਜੀ, ਕੁਛ ਐਵੇਂ ਦੇ ਪੁਰਾਣੇ ਕੈਮਰੇ ਨੇਗੇ ਇਹ। ਸੋ ਐਵੇਂ ਦਾ ਕੁਛ ਹੈ ਜੀ ਮਾਹੌਲ ਅੰਦਰਲੇ ਪਾਸੇ। ਤੇ ਫੋਟੋਗ੍ਰਾਫੀ ਨਾਲ ਸੰਬੰਧਿਤ A to Z ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਆਊਟਲੈਟ ਹੈਗੀ ਜਿਹੜੀ, ਉਹ ਸਾਰੀ ਇੱਥੇ ਅਲੱਗ-ਅਲੱਗ ਕੰਪਨੀਆਂ ਆਈਆਂ ਹੋਈਆਂ ਨੇ, ਉਹਨਾਂ ਨੇ ਆਪੋ ਆਪਣੀ ਜਿਹੜੀਆਂ ਸਟਾਲਾਂ ਉਹ ਲਾਈਆਂ ਹੋਈਆਂ ਨੇ। ਸਾਹਮਣੇ ਆਪਣੇ ਸਿੰਪੈਕਸ ਵਾਲਿਆਂ ਦਾ ਗਾ ਗੁਪਤਾ ਫੋਟੋ ਗੁੱਡਜ਼ ਲੁਧਿਆਣਾ, ਤੇ ਇੱਧਰਲੇ ਪਾਸੇ ਐਲਬਮ ਕਿੱਟਾਂ ਵਗੈਰਾ, I card ਵਗੈਰਾ, ਹੋਰ ਜਿਹੜੀਆਂ ਡਾਈ ਮਸ਼ੀਨਾਂ ਹੁੰਦੀਆਂ ਨੇ ਫੋਟੋਆਂ ਕੱਟਣ ਵਾਲੀਆਂ, I card ਕੱਟਣ ਵਾਲੀਆਂ, ਤੇ ਬਹੁਤ ਕੁਛ ਹੈਗਾ ਜੀ। ਤੇ ਆਹ ਇੰਕ ਵਗੈਰਾ ਪਈ ਹੈਗੀ ਜੀ ਇੱਧਰ, ਪ੍ਰਿੰਟਰ ਦੇ ਵਿੱਚ ਜਿਹੜੀ ਇੰਕ ਯੂਜ਼ ਕਰਦੇ ਹੈਗੇ ਆਪਾਂ ਉਹ। ਤੇ ਇੱਧਰਲੇ ਪਾਸੇ ਆ ਪੇਪਰ ਪਏ ਨੇਗੇ ਤੇ ਹੋਰ ਜਿਹੜੇ ਗਿਫਟ ਨੇਗੇ ਮਾੜੇ ਮੋਟੇ, ਤੇ ਉਹ ਚੀਜ਼ਾਂ ਪਈਆਂ ਨੇਗੀਆਂ। ਤੇ ਇੱਧਰ ਆ ਜਾਂਦਾ ਜੀ ਡਿਜੀਟੈਕ, ਤੇ ਡਿਜੀਟੈਕ ਆਪਾਂ ਆਉਣਾ ਹੀ ਸੀਗਾ, ਤੇ ਇੱਥੋਂ ਆਪਾਂ ਮਾਈਕ ਪਤਾ ਕਰਨੇ ਹੈਗੇ ਅੱਜ ਡਿਜੀਟੈਕ ਦੇ। ਸੋ ਇਹ ਡਿਜੀਟੈਕ ਵਾਲਿਆਂ ਦੀ ਆਊਟਲੈਟ ਆ ਗਈ ਜੀ ਇੱਧਰ, ਤੇ ਆਪਾਂ ਇੱਥੋਂ ਮਾਈਕ ਵਗੈਰਾ ਪੁੱਛਦੇ ਹਾਂ, ਮਾਈਕ ਲੈਣੇ ਨੇਗੇ, ਤੇ ਉਹ ਦੇਖਦੇ ਆਂਗੇ, ਪਤਾ ਕਰਦੇ ਹਾਂ ਆਪਾਂ ਕਿੰਨੇ ਕੁ ਦੇ ਮਿਲਦੇ ਆਪਾਂ ਨੂੰ। ਸੋ ਇਹ ਆ ਜਾਂਦੀ ਹੈ ਜੀ ਇੱਧਰਲੇ ਪਾਸੇ outlet, Nikon Z52 truly together. So Nikon ਦੀ ਜਿਹੜੀ Z series ਕੈਮਰੇ ਨੇ ਉਹ ਆਪਾਂ ਇੱਥੋਂ ਉਹਨਾਂ ਦਾ ਰਿਜ਼ਲਟ ਵਗੈਰਾ ਚੈੱਕ ਕਰ ਸਕਦੇ ਹਾਂ ਕੈਮਰਾ ਯੂਜ਼ ਕਰਕੇ। ਸੋ ਇਹਨਾਂ ਦੇ ਆ ਕੈਮਰੇ ਵਗੈਰਾ ਲਾਏ ਹੋਏ ਨੇਗੇ ਉਰੇ, ਇੱਥੋਂ ਆਪਾਂ ਦੇਖ ਸਕਦੇ ਹੈਗੇ ਉਹ ਸਾਰਾ।
ਇੱਥੇ ਆ ਜਾਂਦੇ ਨੇ ਜੀ ਫਿਰ ਇਹ ਐਲਬਮਾਂ ਨੇ ਜਿਹੜੀਆਂ ਵਿਆਹਾਂ 'ਚ ਬਣਦੀਆਂ ਨੇ, ਉਹਨਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇਗੇ। ਨਵੀਂ ਤੋਂ ਨਵੀਂ ਆਈਟਮ ਆਉਂਦੀ ਹੈ, LED ਵਾਲੀ ਐਲਬਮ ਆਉਂਦੀ ਹੈਗੀ ਤੇ ਐਲਬਮ ਦੇ ਵਿੱਚ ਹੋਰ ਕੀ ਚੀਜ਼ਾਂ ਆਉਂਦੀਆਂ ਨੇਗੀਆਂ, ਉਹ ਸਾਰਾ ਕੁਛ ਹੈਗਾ ਉਰੇ। ਤੇ ਇੱਧਰਲੇ ਪਾਸੇ ਫੇਰ ਇਹ ਸੈਕਸ਼ਨ ਵੀ ਐਲਬਮ ਵਾਲਾ ਆ ਗਿਆ, ਫੋਟੋ ਬੁੱਕ ਕਹਿੰਦੇ ਨੇਗੇ ਜਿਹਨੂੰ। ਤੇ ਇਹ ਆ ਜਾਂਦੀ ਹੈਗੀ ਜੀ ਇੱਧਰ ਮਸ਼ੀਨਾਂ, ਪ੍ਰਿੰਟਰ। ਤੇ ਆਹ ਇੱਧਰਲੇ ਪਾਸੇ ਆ ਜਾਂਦੇ ਨੇ ਕੈਮਰੇ ਵਾਲੀਆਂ ਕਿੱਟਾਂ ਵਗੈਰਾ ਨੇ ਜਾਂ ਹੋਰ ਛੋਟੀਆਂ ਮੋਟੀਆਂ ਕਿੱਟਾਂ ਨੇ, ਸਾਈਡ ਬੈਗ ਜਾਂ ਕੋਈ ਹੋਰ, ਉਹ ਚੀਜ਼ਾਂ ਸਾਰੀਆਂ ਉਹ ਇੱਥੇ ਪਈਆਂ ਨੇਗੀਆਂ। ਇੱਧਰਲੇ ਪਾਸੇ ਆ ਜਾਂਦਾ ਜੀ ਸਾਹਮਣੇ ਵੈਲਬੋਰਨ, ਲਾਈਟਾਂ ਵਗੈਰਾ, ਕਾਰਡ ਵਗੈਰਾ, ਬੈਟਰੀਆਂ, ਸੋ ਉਹ ਸਾਰਾ ਇਹ ਆਊਟਲੈਟ ਆ ਗਈ ਉਹਨਾਂ ਦੀ। ਤੇ ਇੱਧਰ ਅੱਗੇ ਫੇਰ ਆ ਜਾਂਦੇ ਹੈਗੇ ਜੀ ਪੇਪਰ। ਸੋ ਐਵੇਂ ਕਰਕੇ ਕਈ ਤਰ੍ਹਾਂ ਦੀ ਜਿਹੜੀਆਂ ਦੁਕਾਨਾਂ ਕਹਿ ਦਈਏ ਆਪਾਂ ਉਹ ਬਣੀਆਂ ਹੋਈਆਂ ਨੇ। ਗੁਪਤਾ ਸਟੂਡੀਓ ਤੇ ਉਹਨਾਂ ਦੀਆਂ ਏਡੀਆਂ ਪਈਆਂ ਨੇ, ਲਾਈਟ ਵਗੈਰਾ ਪਈਆਂ ਨੇਗੀਆਂ ਉਹਨਾਂ ਦੀਆਂ। ਤੇ ਇੱਧਰ ਪ੍ਰਿੰਟਰ ਪਏ ਨੇਗੇ, ਵੱਡੇ ਪ੍ਰਿੰਟਰ, ਵੱਡੇ ਪ੍ਰਿੰਟਰ ਪਏ ਨੇਗੇ ਸਾਰੇ। ਸੋ ਇਹ ਗੁਪਤਾ ਸਟੂਡੀਓ ਵਾਲਿਆਂ ਦੀ ਆਊਟਲੈਟ ਹੈ ਜੀ। ਸੋ ਇਹ ਮਤਲਬ ਕਿ ਵੀ ਫੋਟੋਗ੍ਰਾਫਰੀ ਦਾ ਜਿਹੜਾ ਸਮਾਨ ਆ ਉਹ ਸਾਰਾ ਹੀ ਰੱਖਦੇ ਨੇਗੇ, ਕੈਮਰੇ, kit, gimbal, card, A to Z ਚੀਜ਼। ਇੱਧਰ ਫੇਰ ਆ ਜਾਂਦੇ ਜੀ ਕੈਨਨ, ਵੱਡੀਆਂ ਮਸ਼ੀਨਾਂ ਲੈਬ ਦੇ ਵਿੱਚੋਂ ਕੰਮ ਕਰਵਾਉਣੇ ਹੈਗੇ ਜਿਹੜਾ, ਉਹ ਮਸ਼ੀਨਾਂ ਇੱਧਰ ਨੇਗੀਆਂ। ਲਗਭਗ A to Z ਚੀਜ਼ ਹੈ ਜਿਹੜੀ ਉਹ ਇੱਥੇ ਮਿਲ ਜੂਗੀ ਆਪਾਂ ਨੂੰ। ਤੇ ਸਕੀਮ ਵਗੈਰਾ ਹੁੰਦੀ ਹੈਗੀ ਹਰੇਕ ਚੀਜ਼ ਤੇ, ਆਊਟਲੈਟ ਕਰਕੇ ਥੋੜ੍ਹਾ ਜਿਹਾ ਰੇਟ ਦਾ ਵੀ ਫਰਕ ਹੁੰਦਾ ਗਾ। ਇਹ ਆ ਜਾਂਦਾ ਜੀ ਇੱਧਰ ਸੋਨੀ, ਤੇ ਇੱਧਰ ਸੋਨੀ ਦਾ ਕੈਮਰਾ ਵੀ ਲੱਗਿਆ ਹੋਇਆ ਹੈਗਾ। ਤੇ ਨਾਲ ਹੀ ਨਾਲ ਕੈਮਰੇ ਦਾ ਜਿਹੜਾ ਰਿਵਿਊ ਹੈਗਾ ਉਹ ਵੀ ਕਰਦੇ ਨੇਗੇ ਲੋਕ ਉਰੇ। ਆਹ ਦੇਖੋ ਫੋਟੋਗ੍ਰਾਫਰ ਸਾਰੇ, ਜਿਹਨੇ ਕੋਈ ਕੈਮਰਾ ਲੈਣਾ ਗਾ ਉਹ ਆਪਦਾ ਕੈਮਰਾ ਦੇਖ ਲੈਂਦਾ ਗਾ ਇੱਥੇ, ਆਪਦਾ ਚੈੱਕ ਕਰ ਲੈਂਦਾ। ਤੇ ਇੱਧਰ ਕੈਨਨ ਦੇ ਕੈਮਰੇ ਆ ਬਈ, ਤੇ ਕੈਮਰੇ ਇਹ ਕੈਨਨ ਦੀ ਆਊਟਲੈਟ ਆ ਗਈ ਜੀ ਇੱਥੇ। ਲਓ ਜੀ, ਤੇ ਇੱਧਰ ਕੈਨਨ ਦੇ ਕੈਮਰੇ ਲੱਗੇ ਹੋਏ ਨੇ ਸਾਰੇ। ਸੋ ਇਹ ਜਿਹਨੇ ਵੀ ਕੈਮਰਾ ਲੈਣਾ ਕੁਛ ਵੀ ਹੈਗਾ ਉਹ ਆਪਦੇ ਇੱਥੇ ਆਪਦੀ ਤਸੱਲੀ ਕਰਕੇ ਉਹ ਆਪਦਾ ਫਿਰ ਕੈਮਰਾ ਜਿਹੜਾ ਉਹ ਪਸੰਦ ਕਰ ਲੈਂਦਾ ਹੈਗਾ ਜੀ। ਸੋ A to Z ਚੀਜ਼ ਆ ਜਿਹੜੀ ਉਹ ਮਿਲ ਜਾਂਦੀ ਹੈਗੀ ਇੱਥੋਂ। ਇੱਧਰ ਆਏ ਗਏ ਜੀ ਜਿਹੜੀ ਗਿੰਬਲ ਕਹਿੰਦੇ ਨੇਗੇ ਆਪਾਂ, ਕੈਮਰੇ ਦਾ ਬੈਲੈਂਸ ਬਣਾਉਣ ਦੇ ਲਈ, ਤੁਰਦੇ ਫਿਰਦੇ ਵੀਡੀਓ ਬਣਾਉਣ ਦੇ ਲਈ ਗਿੰਬਲ ਦੀ ਵਰਤੋਂ ਕਰਦੇ ਹਾਂ। ਸੋ ਇਹ ਆਊਟਲੈਟ ਆ ਗਈ ਜੀ DJI, gimbal ਦੇ ਲਈ ਬਹੁਤ ਮਸ਼ਹੂਰ ਕੰਪਨੀਆਂ, ਵੱਡੀਆਂ ਕੰਪਨੀਆਂ ਸਾਰੀਆਂ ਇੱਥੇ ਉਹ ਆਈਆਂ ਹੋਈਆਂ ਨੇਗੀਆਂ ਜੀ। G7, ਇਹ ਵੀ ਕਲਰ ਲੈਬ ਆ ਗਏ ਜੀ।
ਤੇ ਲਾਈਵ ਵਾਲਾ ਸਿਸਟਮ ਆ ਗਿਆ ਜੀ ਇੱਧਰ, ਇਹ ਸਾਰਾ ਲਾਈਵ ਵਾਲਾ ਪ੍ਰੋਗਰਾਮ ਆ ਗਿਆ। ਆਓ ਜੀ ਆਓ। ਇਹ ਸਾਰਾ ਕੁਝ ਇੱਧਰ ਫਰੇਮ ਪਏ ਨੇਗੇ ਜੀ। ਹੈਰੀ ਜੀ ਠੀਕ ਹੋ? ਵਧੀਆ ਜੀ, ਠੀਕ ਆ। ਕਮਲੀ ਆਊਟਲੈਟ। ਇਹ ਆ ਗਏ ਜੀ ਫਰੇਮ ਸਾਰੇ ਇੱਧਰਲੇ ਪਾਸੇ, ਫੈਂਸੀ ਫਰੇਮ ਦੁਕਾਨਾਂ ਤੇ ਰੱਖਣ ਨੂੰ ਸੋਹਣੇ ਲੱਗਦੇ ਨੇਗੇ ਇਹੋ ਜਿਹੇ ਟੰਗੇ ਹੋਏ। ਤੇ ਇਹ ਸਾਰੇ ਫੋਟੋਗ੍ਰਾਫਰ ਭਾਈ ਨੇਗੇ ਜਿਹੜੇ ਆਪੋ ਆਪਣਾ ਸੌਦਾ ਮਾਰੀ ਜਾਂਦੇ ਨੇਗੇ ਚੀਜ਼ਾਂ ਦਾ। ਤੇ ਆਪਾਂ ਫਿਲਹਾਲ ਘੁੰਮਾਂਗੇ ਹਜੇ, ਤੇ ਫਿਰ ਉਸ ਤੋਂ ਬਾਅਦ ਜਾਣ ਵੇਲੇ ਆਪਾਂ ਕੋਈ ਵੀ ਜਿਹੜੀ ਆਈਟਮ ਲੈਣੀ ਹੈ ਕੋਈ ਨਾ ਕੋਈ, ਤੇ ਉਹ ਦੇਖਾਂਗੇ। ਮੈਕ ਲੈਣੇ ਨੇਗੇ, ਮੈਂ ਮਾਈਕਾਂ ਦਾ ਰੇਟ ਮੜਾਵਾਂਗੇ ਉਹਨਾਂ ਨਾਲ ਕੀ ਕਹਿੰਦੇ ਹੈਗੇ। ਸੋ ਐਡੇ ਇੰਨਾ ਕੁ ਸੀਗਾ ਬਸ ਇਹ ਜੀ, ਗੇੜਾ ਦੇ ਲਿਆ ਆਪਾਂ ਸਾਰੇ ਕਿਤੇ। ਇੱਧਰ ਲਾਈਟਾਂ ਦਾ ਰਿਵਿਊ ਹੈਗਾ, ਤੇ ਦੇਖਦੇ ਆਂਗੇ ਫਿਰ ਆਪਾਂ ਹੋਰ ਦੇਖਦੇ ਹਾਂ ਕੋਈ ਚੀਜ਼ ਜਿਹੜੀ ਹੋਈ ਕੋਈ ਹੋਰ ਵਧੀਆ ਹੋਈ ਦਿਖਾਉਣ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਫਿਰ ਦੇਖਦੇ ਹਾਂ ਸਮਾਨ ਪਰਾ ਲੈਂਦੇ ਆਗੇ ਮਾੜਾ ਮੋਟਾ ਜਿਹੜਾ ਕੁਝ ਵੀ ਲੈਣਾ ਹੈਗਾ ਜੀ। ਇਹ ਆ ਗਈ ਬਲੌਗਰਾਂ ਦੀ ਮਨਪਸੰਦ ਆਈਟਮ GoPro Insta 360। ਉਹ ਜਿਹੜੀ ਆਪਾਂ ਵੀਡੀਓ ਦੇਖਦੇ ਹੁੰਦੇ ਹੈਗੇ ਵੀ ਇਹ ਸਾਰਾ ਕੁਝ ਗੋਲ ਜਿਹਾ ਹੋ ਜਾਂਦਾ ਹੈਗਾ, ਪ੍ਰਿਥਵੀ ਜੀ ਗੋਲ ਜਿਹੀ ਦਿਖਣ ਲੱਗ ਜਾਂਦੀ ਹੈਗੀ, ਉਹ ਸਾਰਾ ਕੁਝ ਇਹ 'ਚ ਦਿਖਦਾ ਗਾ। ਇਹ ਕੈਮਰੇ ਨੇਗੇ ਆ ਬਾਈ ਹੁਣੀ ਦੇਖੀ ਜਾਂਦੇ ਨੇਗੇ।
कर सकते हो, आप वीडियो बना रहे हो, आप इस पर वो कर सकते हो, जैसे कि आप देख रहे हो इसको आप अपने आगे चेस्ट लगा दो, आप इस पर वीडियो देख सकते हो जैसे बन रही है।
ਠੀਕ ਹੈ। ਇੱਧਰ ਆ ਜਾਂਦਾ ਹੈਗਾ।
जी, इसकी आप इसको लगा के इस पर देख सकते हो आपकी वीडियो कैसे बन रही है। जैसे भाई ये वाटर प्रूफ है और ये वाटर प्रूफ नहीं है, तो ये आप जैसे आप इसे निकालते हो तो 30 मिनट का बैटरी बैकअप है इसका, आप 30 मिनट तक वीडियो बना सकते हो।
ਠੀਕ ਹੈ। 30 ਮਿੰਟ ਦਾ। ਤੇ ਮੈਮਰੀ ਕਾਰਡ ਵਗੈਰਾ?
इसमें सर बिल्ट इन स्टोरेज आती है, दो वेरिएंट आते हैं, एक 64 GB और एक 128।
ਹੂੰ
उसमें इनबिल्ट स्टोरेज होती है सर।
ਹੂੰ
तो सर जैसे आप इसे आप कहीं जा रहे हो, आपने यहाँ लगा दिया मैग्नेटिक में, आप जा रहे हो तो उसमें शॉर्ट्स बनेंगे, टोपी पे लगा सकते हो, मैग्नेटिक लैंप आता है उसमें हो जाता है।
ਹੂੰ ਠੀਕ ਹੈ। ਇਹ ਜਿਹੜਾ ਇੱਕ ਸਾਰਾ ਦੂਰੋਂ ਹੀ ਦਿਖਾ ਦਿੰਦਾ, ਗੋਲ ਜਿਹਾ ਕਰ ਦਿੰਦਾ ਹੁੰਦਾ ਸਾਰਾ ਕੁਝ, ਉਹ ਇਹ ਹੈਗਾ।
सर वो Insta 360 है। जी सर, ये आपको 360 में वीडियो रिकॉर्ड करता है, 360 डिग्री।
ਠੀਕ ਹੈ,
फिर आपको अपने जैसा शॉर्ट चाहिए आप वैसा कर सकते हो।
ਠੀਕ ਹੈ। ਤੇ ਇਹ ਆ ਵੀ ਕੈਮਰਾ ਇਹ ਨਿਕਲ ਜਾਂਦਾ ਗਾ, ਚੈਸਟ ਤੇ ਵੀ ਲੱਗ ਜਾਂਦਾ, ਜੇ ਸਟੈਂਡ ਤੇ ਲਾ ਕੇ ਬਣਾਉਣੀ ਆ ਵੀਡੀਓ ਤੁਸੀਂ ਉਹਦੇ 'ਚ ਵੀ ਬਣ ਜਾਂਦਾ। ਅੱਧੇ ਘੰਟੇ ਦੀ ਇਹਦੀ ਬੈਟਰੀ ਬੈਕਅਪ ਆ ਗਈ ਤੇ ਇਨਬਿਲਟ ਸਟੋਰੇਜ ਹੁੰਦੀ ਹੈਗੀ। ਕਿੰਨੀ ਸਟੋਰੇਜ ਹੁੰਦੀ ਹੈਗੀ?
सर इसमें दो वेरिएंट आते हैं, 64 और एक 128 GB।
64 ਤੇ 128 GB। ਤੇ ਜਿਹੜਾ ਉਹ ਧਰਤੀ ਗੋਲ ਕਰ ਦਿੰਦਾ ਕੈਮਰਾ, ਉਹ ਇਹ ਹੈਗਾ ਜੀ। ਲਓ ਜੀ, ਉਹ ਇਹ ਚੀਜ਼ ਹੈਗੀ। ਇਹ ਵੀ ਦੇਖਦੇ ਆਂਗੇ ਆਪਾਂ, ਕਰਦੇ ਹਾਂ ਚੈੱਕ।
ਠੀਕ ਹੈ, ਜੇ ਇਹਨੂੰ ਉੱਪਰ ਚੱਕ ਦੇਂਗੇ ਗੋਲ ਜਿਹਾ ਕਰ ਦੂਗਾ। ਹੈਂ ਕੈਮਰਾ ਉੱਪਰ
हाँ, पूरा 360 कैमरा है।
ਲੈ ਓਏ,
प्राइसेस तो आपके पास आ गए।
एक ट्राइपॉड भी है, उस पर लगा के फिर मैं पूरा दिखाता हूँ।
ਇਹ ਦਿਖਾਉਂਦਾ ਬਾਈ ਕਰਕੇ ਉਹ।
ओए निकालिए ये रहा।
ਇਹ ਇਹਦੇ ਵਿੱਚ ਆਊਗੀ, ਕਨੈਕਟ ਹੁੰਦਾਗਾ ਫੋਨ ਨਾਲ ਇਹ।
हाँ, वाईफाई के थ्रू इसकी एप्लीकेशन होती है फ़ोन में, उसके थ्रू आ जाएगा इसमें। और फ़ोन में ही एडिट वगैरह जो होता है वो फ़ोन में ही होती है।
ਤੇ ਇੱਕ ਨਾ ਆਪਾਂ ਤੁਹਾਨੂੰ ਪਹਿਲਾਂ ਬਾਹਰ ਦਿਖਾ ਕੇ ਹਟੇ ਆਂਗੇ ਆਪਾਂ, ਕੈਮਰੇ ਪਏ ਨੇਗੇ, ਉਹਨਾਂ ਤੇ ਫਲੈਸ਼ਾਂ ਲੱਗੀਆਂ ਹੋਈਆਂ ਨੇਗੀਆਂ। ਤੇ ਉਹ ਤੋਂ ਲੈ ਕੇ ਅੱਜ ਦੇ ਟਾਈਮ 'ਚ ਫੋਟੋਗ੍ਰਾਫੀ ਜਿਹੜੀ ਬਹੁਤ ਜ਼ਿਆਦਾ ਐਡਵਾਂਸ ਹੋ ਗਈ ਜੀ। ਸੋ ਹੁਣ ਜਿਹੜੀ ਫਲੈਸ਼ ਲਾਈਟ ਆ ਉਹ ਇਹ ਵਰਤੀ ਜਾਂਦੀ ਹੈਗੀ ਜੀ। ਗੋਡੌਕਸ ਦੀ ਆਊਟਲੈਟ ਹੈਗੀ ਜੀ ਇਹ। ਇਹ ਫਲੈਸ਼ ਹੈਗੀ ਜੀ, ਸਪੀਡ ਲਾਈਟ, ਤੇ ਉਹਨੂੰ ਏਡੀ ਕਹਿੰਦੇ ਨੇਗੇ। ਸੋ ਇਹ ਏਡੀ ਦੇ ਮਾਡਲ ਪਏ ਨੇਗੇ। ਤੇ ਆਹ ਜਿਹੜੀਆਂ ਵੱਡੀਆਂ ਲਾਈਟਾਂ ਨੇਗੀਆਂ, ਸਟੂਡੀਓ ਲਾਈਟ, ਇਹ ਚੀਜ਼ਾਂ ਹੁਣ ਬਹੁਤ ਜ਼ਿਆਦਾ ਵੱਧ ਗਈਆਂ ਫੋਟੋਗ੍ਰਾਫਰੀ ਦੇ ਵਿੱਚ। ਇਹਨਾਂ ਚੀਜ਼ਾਂ ਦੀ ਮੰਗ ਬਹੁਤ ਜ਼ਿਆਦਾ ਹੋ ਗਈ। ਪਹਿਲਾਂ ਹੁੰਦੀ ਸੀਗੀ ਨੋਰਮਲ ਫੋਟੋਗ੍ਰਾਫੀ, ਫੋਟੋ ਖਿੱਚੀ ਬਸ ਗੱਲ ਖਤਮ। ਹੁਣ ਸਮਾਨ ਹੋਣਾ ਜ਼ਿਆਦਾ ਜ਼ਰੂਰੀ ਆ। ਲਾਈਟ ਹੋਵੇ ਤੁਹਾਡੇ ਕੋਲੇ, ਕੈਮਰਾ ਹੋਵੇ ਤੁਹਾਡੇ ਕੋਲੇ। ਪਹਿਲਾਂ ਇੱਕ ਲੈਂਜ ਨਾਲ ਸਰ ਜਾਂਦਾ ਸੀ, ਇੱਕ ਕੈਮਰੇ ਨਾਲ ਸਰ ਜਾਂਦਾ ਸੀ, ਪਰ ਅੱਜ ਦੇ ਟਾਈਮ 'ਚ ਇੱਕ ਕੈਮਰੇ ਨਾਲ ਨਹੀਂ ਸਰਦਾ। ਅੱਜ ਦੇ ਟਾਈਮ 'ਚ ਦੋ ਦੋ ਤਿੰਨ ਤਿੰਨ ਤਾਂ ਬੋਡੀਆਂ ਰੱਖਣੀਆਂ ਪੈਂਦੀਆਂ ਨੇਗੀਆਂ, ਫਿਰ ਉਹਨਾਂ ਦੇ ਨਾਲ ਦੋ ਦੋ ਤਿੰਨ ਤਿੰਨ ਲੈਂਜ ਰੱਖਣੇ ਪੈਂਦੇ ਨੇਗੇ। ਅਲੱਗ ਜਗ੍ਹਾ ਦੇ ਲਈ ਅਲੱਗ ਲੈਂਜ ਹੁੰਦਾ ਗਾ। ਸੋ ਇਹ ਚੀਜ਼ਾਂ ਹੁਣ ਬਹੁਤ ਜ਼ਿਆਦਾ ਹੋ ਗਈਆਂ, ਇਹ ਬਹੁਤ ਜ਼ਿਆਦਾ ਵੱਧ ਗਈਆਂ ਇਹ ਚੀਜ਼ਾਂ। ਹੁਣ ਫਰੇਮਾਂ ਦੇ ਵਿੱਚ ਵੈਰਾਈਟੀਆਂ ਆ ਗਈਆਂ, ਅਲੱਗ-ਅਲੱਗ ਫਰੇਮ ਨੇ, ਅਲੱਗ-ਅਲੱਗ ਡਿਜ਼ਾਈਨ ਹੋ ਗਏ ਫਰੇਮਾਂ ਦੇ, ਉਹਦੇ ਹਿਸਾਬ ਨਾਲ ਫਿਰ ਜਿਹੜਾ ਰੇਟ ਆ ਉਹ ਵੀ ਅਲੱਗ-ਅਲੱਗ ਹੋ ਜਾਂਦਾ ਗਾ ਜੀ ਸਾਰਾ। ਤੇ ਇਹ ਆ ਗਈ ਜੀ ਕੰਪਨੀ ਲੈਂਜ਼ਾਂ ਦੀ,
हाँ जी, ये ना तुम अभी ये इमीडिएट मांगे टाइम लगे।
ਟੈਮਰੋਨ ਦੇ ਲੈਂਜ ਨੇਗੇ ਜੀ ਇਹ।
जैसे ਕੀ ਹਾਲ
ਜਿਵੇਂ ਆਪਾਂ ਤੁਹਾਨੂੰ ਦੱਸ ਕੇ ਹਟਾਂਗੇ ਵੀ ਇੱਕ ਕੈਮਰੇ ਦੇ ਨਾਲ ਦੋ ਦੋ ਤਿੰਨ ਤਿੰਨ ਲੈਂਜ ਨੇ ਜਿਹੜੇ
ਠੀਕ ਹੈ, ਨਹੀਂ ਗਏ ਭਾਈ? ਹਾਂ, ਕੀ ਚੱਲ ਰਿਹਾ ਕੰਮ?
ਉਹ ਜਗ੍ਹਾ ਦੇ ਹਿਸਾਬ ਨਾਲ ਰੱਖਣੇ ਪੈਂਦੇ ਹੈਗੇ। ਸੋ ਇਹ ਚੀਜ਼ ਦੀ ਮੰਗ ਬਹੁਤ ਜ਼ਿਆਦਾ ਵੱਧ ਗਈ ਅੱਜ ਦੇ ਟਾਈਮ ਦੀ ਜਿਹੜੀ ਫੋਟੋਗ੍ਰਾਫੀ ਹੈਗੀ ਉਹਦੇ ਵਿੱਚ। ਇਹ ਆਪਾਂ ਕੋਈ ਫਿਲਮਾਂ ਦੀ ਗੱਲ ਨਹੀਂ ਕਰ ਰਹੇ, ਇਹ ਵਿਆਹਾਂ ਦੇ ਵਿੱਚ ਹੀ ਇਹ ਚੀਜ਼ਾਂ ਹੁੰਦੀਆਂ ਨੇਗੀਆਂ, ਵਿਆਹਾਂ ਦੇ ਵਿੱਚ ਹੀ ਇਹ ਚੀਜ਼ਾਂ ਦੀ ਮੰਗ ਵਧੀ ਹੈਗੀ। ਸੋ ਐਵੇਂ ਦਾ ਕੁਛ ਮਾਹੌਲ ਆ ਜੀ। ਤੇ ਇਹ ਮਿਕਸਰ ਹੈਗਾ ਜੀ ਵੀਡੀਓ ਐਡੀਟਿੰਗ ਲਈ, ਨਵੀਂ ਨਵੀਂ ਟੈਕਨੋਲੋਜੀ ਹੈਗੀ। ਤੇ ਇਹ ਨਾਲ ਦੀ ਨਾਲ ਸਮਝਾ ਰਹੇ ਨੇਗੇ ਵੀ ਕਿਵੇਂ ਵੀਡੀਓ ਐਡਿਟ ਹੁੰਦੀ ਹੈਗੀ। ਸੋ ਇਹ ਸਾਰਾ ਜਿਹੜਾ ਉਹਦਾ ਕੰਟਰੋਲ ਹੈਗਾ, ਇਹ ਨਾਲ ਸਕਰੀਨ ਦੇ ਵਿੱਚ ਆਪਾਂ ਦੇਖ ਸਕਦੇ ਹਾਂ। ਕਲਰ ਕਰੈਕਸ਼ਨ ਕਰਨੀ ਹੈਗੀ, ਕਲਰ ਗ੍ਰੇਡਿੰਗ ਕਰਨੀ ਹੈਗੀ, ਸੋ ਉਹ ਚੀਜ਼ ਆ ਗਈ ਜੀ ਇਹ। ਹੁਣ ਆਪਾਂ ਗੱਲ ਕਰ ਲਈ ਜੀ ਐਲਬਮਾਂ ਦੀ। ਪਹਿਲਾਂ ਹੁੰਦੀਆਂ ਸੀਗੀਆਂ ਐਲਬਮਾਂ, ਪੇਜ ਹੋਣਾ ਇੱਕ, ਉਹਦੇ 'ਤੇ ਫੋਟੋ ਜੋੜ ਦੇਣੀ, ਪਰ ਹੁਣ ਜਿਹੜੀ ਐਲਬਮ ਆ ਉਹ ਐਵੇਂ ਦੀ ਬਣਦੀ ਹੈਗੀ ਤੇ ਉਹਦੇ ਵਿੱਚ ਵੀ ਅਲੱਗ-ਅਲੱਗ ਕੁਆਲਿਟੀਆਂ ਨੇਗੀਆਂ। ਇਹ ਗਲੋਸੀ ਆ ਹਨਾ ਜੀ? ਇਹ ਸਾਰੀ ਗਲੋਸੀ ਚ ਹੈ ਜੀ? ਮੈਟ 'ਚ ਵੀ ਹੈਗੀ?
ਮੈਟ ਦਾ ਨੀਚੇ।
ਇਹ ਗਲੋਸੀ ਹੈਗੀ ਸਾਰੀ ਤੇ ਇਹ ਜਿਹੜੀ ਹੈਗੀ ਇਹ ਮੈਟ ਦੇ ਵਿੱਚ ਆ ਗਈ ਜੀ ਫੋਟੋ ਬੁੱਕ। ਲਓ ਜੀ, ਬਹੁਤ ਚੀਜ਼ਾਂ ਦਾ ਫਰਕ ਪੈ ਗਿਆ ਸਮੇਂ ਦੇ ਨਾਲ ਨਾਲ। ਸੋ ਇੱਥੇ ਆਉਣੇ ਹੈਗੇ ਜਦੋਂ ਇਹਨਾਂ ਥਾਵਾਂ 'ਤੇ ਫੇਰ ਪਤਾ ਲੱਗਦਾ ਹੈਗਾ। ਇਹ ਫੋਟੋ ਮੇਲੇ ਇਸੇ ਕਰਕੇ ਲਾਏ ਜਾਂਦੇ ਨੇ ਤਾਂ ਕਿ ਜਿਹੜੀ ਨੌਲੇਜ ਹੈਗੀ ਉਹਦੇ ਵਿੱਚ ਵਾਧਾ ਹੋ ਸਕੇ, ਨਵੀਂ ਤੋਂ ਨਵੀਂ ਜਿਹੜੀ ਟੈਕਨੋਲੋਜੀ ਹੈਗੀ ਬੰਦਾ ਉਹਨੂੰ ਸਿੱਖ ਸਕੇ ਤੇ ਆਪਦੀ ਫੋਟੋਗ੍ਰਾਫਰੀ ਦੇ ਵਿੱਚ ਵਰਤ ਸਕੇ ਜੀ। ਲਓ ਜੀ, ਤੇ ਇਕੱਲੀ ਇੱਥੇ ਨਹੀਂ ਗੱਲ ਮੁੱਕ ਜਾਂਦੀ, ਫਿਰ ਐਲਬਮ ਦੇ ਜਿਹੜੇ ਕਵਰ ਹੋ ਗਏ ਉਹ ਵੀ ਅਲੱਗ-ਅਲੱਗ ਤਰ੍ਹਾਂ ਦੇ ਆਉਣ ਲੱਗ ਗਏ ਜੀ ਸਾਰੇ। ਆਹ ਬੈਗ ਹੋ ਗਿਆ, ਆਹ ਬੈਗ ਹੋ ਗਿਆ।
12 ਕਲਰ ਚ।
ਕਾਹਦੇ 'ਚ ਜੀ ਇਹ?
12 ਕਲਰ, ਜਿਵੇਂ ਕਰਿਜ਼ਮਾ ਬਣਦੀ ਸੀ ਪਹਿਲੇ।
ਕਰਿਜ਼ਮਾ ਹੁੰਦੀ ਸੀ।
ਕਰਿਜ਼ਮਾ ਟਾਈਪ।
ਮੋਟੀ ਸ਼ੀਟ ਵਾਲੀਆਂ ਐਵੇਂ ਦਾ ਜੀ ਕੁਛ। ਐਵੇਂ ਦੀ ਗੱਲਬਾਤ ਹੈ ਜੀ ਇਹ। ਤੇ ਇੱਧਰਲੇ ਪਾਸੇ ਜੀ ਲਾਈਟਿੰਗ ਆ ਗਈ ਸਾਰੀ। ਤੇ ਹੁਣ ਤੁਸੀਂ ਆਹ ਲਾਈਟਾਂ ਪਈਆਂ ਨੇਗੀਆਂ ਸਾਹਮਣੇ, ਤੇ ਤੁਸੀਂ ਇਹਨਾਂ ਤੋਂ ਹਿਸਾਬ ਲਾ ਸਕਦੇ ਹੋਗੇ ਵੀ ਇਹ ਲਾਈਟਾਂ ਦੇਖ ਲਓ ਕਿਹੜੀ ਲਾਈਟ ਕਿੱਥੇ ਵਰਤੀ ਜਾਣੀ ਹੈਗੀ। ਆਹ ਅਲੱਗ ਤਰ੍ਹਾਂ ਦੀ ਪਈ ਹੈਗੀ, ਉਹ ਅਲੱਗ ਤਰ੍ਹਾਂ ਦੀ ਹੈਗੀ, ਉਹ ਦੋ ਤਿੰਨ ਅਲੱਗ ਤਰ੍ਹਾਂ ਦੀਆਂ ਪਈਆਂ ਨੇਗੀਆਂ, ਉਹ RGB ਪਈਆਂ ਨੇਗੀਆਂ ਅੱਗੇ, ਠੀਕ ਹੈ ਜੀ। ਫਿਲ ਲਾਈਟ, ਓਪਟਾ, ਸੌਫਟ ਬਾਕਸ, ਕਈ ਤਰ੍ਹਾਂ ਦੀਆਂ ਲਾਈਟਾਂ ਨੇਗੀਆਂ ਤੇ ਜਿਹੜੀਆਂ ਇਹ ਫੋਟੋਗ੍ਰਾਫਰੀ ਦੇ ਵਿੱਚ ਅੱਜ ਕੱਲ੍ਹ ਵਰਤੀਆਂ ਜਾਂਦੀਆਂ ਨੇਗੀਆਂ ਸਾਰੀਆਂ। ਤੇ ਇੱਧਰ ਭਾਈ ਸਾਹਮਣੇ ਦੁਕਾਨ ਆ ਜਾਂਦੀ ਹੈਗੀ LED wall, new tech video system. ਪੈਲਸਾਂ ਦੇ ਵਿੱਚ LED ਵਾਲ ਲੱਗੀ ਹੁੰਦੀ ਹੈਗੀ ਪ੍ਰੀ ਵੈਡਿੰਗ ਦੇਖਣ ਲਈ, ਤੇ ਉਹਨਾਂ ਦੀ ਦੁਕਾਨ ਆ ਗਈ ਇੱਧਰ।
ਇਹ ਸੀਗਾ ਜੀ ਪੰਜਾਬ ਫੋਟੋਗ੍ਰਾਫਰ ਫੇਅਰ, ਫੋਟੋਗ੍ਰਾਫਰਾਂ ਦਾ ਮੇਲਾ। ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ, ਲਾਈਕ ਤੇ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਕਮੈਂਟ ਲਾਜ਼ਮੀ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। 2 ਦਿਨ ਚੱਲੂਗਾ ਜੀ ਇਹ ਮੇਲਾ, ਅੱਜ 16 ਤੇ 17 ਤਰੀਕ, 16 ਤੇ 17 ਤਰੀਕ ਸੋਨਾ ਗ੍ਰੈਂਡ ਆ ਮੁੱਲਾਂਪੁਰ, ਤੇ ਜਰੂਰ ਪਹੁੰਚਿਓ, ਆਇਓ, ਦੇਖਿਓ। ਤੇ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਜੀ। ਧੰਨਵਾਦ।